ਤਸਵੀਰਾਂ ਹਨ ਲੋਦੀਪੁਰ ਦੋਲਾ ਬਸਤੀ ਦੇ ਨਜ਼ਦੀਕ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਵੀ ਜਿਹੜਾ ਹੈ ਸਤਲੁਜ ਦਰਿਆ ਤੇ ਚਰਨ ਗੱਗਾ ਖੱਡ ਜਿਹੜੀ ਹੈ ਭਾਰੀ ਮਾਰ ਕਰ ਰਹੀ ਹੈ। ਦੇਖ ਸਕਦੇ ਹੋ ਪਿਛਲੇ ਪਾਸੇ ਕਿਵੇਂ ਜਿਹੜਾ ਹੈ ਲਗਾਤਾਰ ਇਸ ਪਾਸੇ ਬੰਨ ਨੂੰ ਜੋ ਖਾਰ ਲੱਗ ਰਹੀ ਹੈ। ਮਹਿਜ ਕੁਝ ਮੀਟਰ ਹੀ ਜਿਹੜਾ ਹੈ ਬੰਨ ਬਚਿਆ ਹੋਇਆ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ। ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਹੈ ਇਸ ਪਾਸੇ ਜੋ ਸਵਾਂ ਨਦੀ ਦਾ ਤੇ ਭਾਖੜਾ ਡੈਮ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਸੀ, ਉਸ ਦੇ ਕਾਰਨ ਜਿਹੜਾ ਹੈ ਲਗਾਤਾਰ ਇਸ ਪਾਸੇ ਜਿਹੜੀ ਹੈ ਢਾਗ ਲੱਗੀ ਹੈ। ਦੇਖ ਸਕਦੇ ਹੋ ਕੁਝ ਫੁੱਟ ਦੀ ਦੂਰੀ ਤੇ ਹੀ ਜਿਹੜਾ ਹੈ ਇਹ ਬੰਨ ਜਿਹੜਾ ਹੈ ਬਚਿਆ ਹੈ, ਬਾਕੀ ਜਿਹੜਾ ਬੰਨ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਮਾ ਚੁੱਕਾ ਹੈ। ਇਸ ਸਥਾਨ ਤੋਂ ਜਿਹੜਾ ਹੈ ਕੁਝ ਮੀਟਰ ਦੂਰੀ ਤੇ ਹੀ ਜਿਹੜੇ ਹੈ ਲੋਕਾਂ ਦੇ ਘਰ ਹਨ। ਸੋ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਵੀ ਬੇਸ਼ੱਕ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਬੋਰੀਆਂ ਲਗਾਈਆਂ ਹਨ, ਪਰ ਜਿਹੜਾ ਹੋਰ ਵੀ ਬੋਰੀਆਂ ਲਗਾ ਕੇ ਇਸ ਪਾਸਾ ਨੂੰ ਜਿਹੜਾ ਹੈ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਇਸ ਪਾਸੇ ਜਿਹੜਾ ਹੈ ਪਾਣੀ ਬੰਨ ਤੋਂ ਜਿਹੜਾ ਹੈ ਪਾਣੀ ਪਿਛਲੇ ਪਾਸੇ ਲੋ- ਪਿੰਡ ਲੋਦੀਪੁਰ ਵਾਲੇ ਪਾਸੇ ਨੂੰ ਜਾਂਦਾ ਹੈ, ਤਾਂ ਜਿਹੜਾ ਹੈ ਅੱਗੇ ਜਿ- ਜਿਵੇਂ ਦੋ ਹਜ਼ਾਰ ਉੱਨੀ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੈ ਪਾਣੀ ਨੇ ਮਾਰ ਕੀਤਾ ਸੀ, ਉਸੇ ਤਰ੍ਹਾਂ ਜਿਹੜਾ ਹੈ ਅੱਗੇ ਵੀ ਇੱਕ ਦਰਜਨ ਦੇ ਕ- ਅ- ਅੱਧੀ ਦਰਜਨ ਤੋਂ ਵੱਧ ਜਿਹੜਾ ਹੈ ਪਿੰਡਾਂ ਦੇ ਵਿੱਚ ਮਾਰ ਕਰੇਗਾ। ਕਿਆ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਕੀ ਮੰਗ ਕਰਦੇ?
ਅਸੀਂ ਕਹਿੰਦੇ ਵੀ ਬੰਨ ਲੱਗਣੇ ਚਾਹੀਦਾ ਜੀ। ਬੋਰੀਆਂ ਛੱਡਤੀਆਂ ਵਾ, ਕੋਈ ਲਾਣ ਆਇਆ ਨਹੀਂ ਹੈਗਾ। ਅਸੀਂ ਕਹਿੰਦੇ ਵੀ ਬੰਨ ਟੁੱਟਣ ਲੱਗਿਆ। ਹਾਂਜੀ, ਵੀ ਕੋਈ ਸੁਣਾਈ ਨਹੀਂ ਕਰਦਾ।
ਬੋਰੀਆਂ ਕਰਦੀਆਂ ਸਿੱਟੀਆਂ ਜੀ?
ਵੀ ਅੱਜ ਸੱਟੀਆਂ ਜੀ ਬੋਰੀਆਂ, ਨਾ ਕੋਈ ਲਾਣ ਨਹੀਂ ਆਇਆ ਜੀ।
ਅੱਛਾ ਜੀ, ਲਾਣ ਨਹੀਂ ਆਏ ਹੈ ਨਾ ਜੀ? ਜੇ ਸਵਾਂ ਦਾ ਪਾਣੀ ਆ ਗਿਆ ਜਾਂ ਹੋਰ ਛੱਡਿਆ ਤਾਂ?
ਤਾਂ ਵੀ ਆਪਾਂ ਨੂੰ ਖਤਰਾ ਪੂਰਾ ਹੈ ਜੀ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਤੇ ਕੀ ਹਾਲਾਤ ਕੀ ਹੈ ਜੀ? ਬੋਰੀਆਂ ਪਿੱਛੇ ਰੱਖੀਆਂ, ਕਿੰਨੇ ਕੁ ਦੂਰ ਜਿਹੜਾ ਹੈ ਪਾਣੀ ਦੀ ਮਾਰ ਹੈ ਜੀ?
ਪਾਣੀ ਦੀ ਮਾਰ ਤਾਂ ਬਿਲਕੁਲ ਨੇੜੇ ਹੈ ਜੀ।
ਹਾਂਜੀ।
ਬਸ ਸਾਲ ਬਾਅਦ ਆ ਜਾਂਦੇ ਇਹ, ਕੋਈ ਫਾਇਦਾ ਨਹੀਂ ਸਾਨੂੰ ਤਾਂ ਹੋ ਰਿਹਾ, ਸਾਡਾ ਤਾਂ ਨੁਕਸਾਨ ਹੀ ਹੈ ਜੀ।
ਕਿੰਨਾ ਕੁ ਬੰਨ ਜਿਹੜਾ ਹੈ ਹੁਣ ਅੱਗੇ ਬਚਿਆ ਹੋਇਆ ਜੀ?
ਬਸ ਫਿਲਹਾਲ ਤਾਂ ਖਤਮ ਹੀ ਹੈ ਜੀ।
ਜੇ ਸਵਾਂ ਜਾਂ ਬਾਰਿਸ਼ ਜਾਂ ਡੈਮ ਤੋਂ ਹੋਰ ਪਾਣੀ ਆਉਂਦਾ ਫਿਰ ਘਰਾਂ 'ਚ ਵੜੋ ਜੀ?
ਹਾਂਜੀ ਹਾਂਜੀ।
ਅੱਗੇ ਵੀ ਮਾਰ ਕਰੂ ਹੈ ਨਾ ਜੀ?
ਮਾਰ ਕਰੂੰਗਾ ਦੂਰ।
ਮੰਗ ਕੀ ਕਰਦੇ ਤੁਸੀਂ?
ਮੰਗ ਇਹ ਹੈ ਵੀ ਪੱਕਾ ਹੋ ਜਾਵੇ ਬੰਨ ਇਹ, ਹੋਰ ਕਿਆ ਮੰਗ ਹੈ ਜੀ।
ਠੀਕ ਹੈ।
ਪੱਥਰ ਲੱਗਣੇ ਚਾਹੀਦੇ।
ਕੀ ਨਾਂ ਹੈ ਜੀ ਆਪਣਾ?
ਹਰਭਜਨ ਸਿੰਘ।
ਤੇ ਕੀ ਇਹ ਹਾਲਾਤ ਕੀ ਹੈ ਇਸ ਪਾਸੇ ਦੇ ਜੀ?
ਹਾਲਾਤ ਤਾਂ ਇੱਥੇ ਸਾਰੇ ਪਾਸੇ ਹੀ ਖਰਾਬ ਹੈ।
ਨਹੀਂ, ਇੱਥੇ ਬੰਨ ਦੇ ਕੀ ਹਾਲਾਤ ਹੈ ਦੋਲਾ ਬਸਤੀ ਦੇ?
ਬੰਨ ਜਿਹੜੇ ਸਾਡਾ ਲੋਦੀਪੁਰ ਬੰਨ ਹੈ ਨਾ, ਇਹ ਕਾਫੀ ਚਿਰ ਤੋਂ ਕਾਂਗਰਸ ਸਰਕਾਰ ਵੀ ਰਹੀ ਹੈ ਤੇ ਇੱਥੇ ਅਕਾਲੀ ਵੀ ਆਏ, ਸੁਖਬੀਰ ਬਾਦਲ ਵੀ ਆਇਆ।
ਹਾਂਜੀ।
ਬਹੁਤ ਸਾਰੇ ਬੰਦੇ ਨੇ ਦੇਖਿਆ ਵੀ ਹੈ, ਪਿੰਡ ਵੀ ਇਕੱਠਾ ਹੋਇਆ ਹੈ। ਕਹਿੰਦੇ ਇਹ ਜਿਹੜਾ ਬੰਨ੍ਹ ਹੈ, ਇਹਦੀ ਜਿਹੜੀ ਹਾਲਾਤ ਆ ਉਹ ਠੀਕ ਨਹੀਂ ਹੈਗੇ, ਉਹ ਸਹੀ ਤਰੀਕੇ ਨਾਲ ਨਹੀਂ ਲੱਗਿਆ ਵਾ ਤੇ ਖਰਚਾ ਜ਼ਿਆਦਾ ਕਰ ਖਰਚਾ ਜਿਹਾ ਜ਼ਿਆਦਾ ਦਿੱਤਾ ਤੇ ਉੱਥੇ ਘੱਟ ਲਾਇਆ। ਇਸ ਕਰਕੇ ਉਹ ਜਿਹੜਾ ਨਾ ਸਹੀ ਹੋਣੇ ਕਰਕੇ ਨਾ, ਤੇ ਉਹ ਇਸ ਕਰਕੇ ਬੰਨ੍ਹ ਜਿਹੜਾ ਦਰਿਆ ਦਾ, ਉਹ ਦਰਿਆ ਨਾਲ ਜਿਹੜਾ ਉਹਨੂੰ ਫੇਰ ਤੋੜ ਦਿੰਦਾ, ਉਹ ਤੋੜ ਦਿੰਦਾ।
ਕਿੰਨ ਕਿੰਨੇ ਕੁ ਜਿਹੜਾ ਹੈ ਹੁਣ ਨਾਜ਼ੁਕ ਹਾਲਾਤ ਹੈ ਇਸ ਪਾਸੇ ਦੇ?
ਨਾਜ਼ੁਕ ਜੇ ਹੁਣ ਮੰਨ ਲਓ ਇਹ ਪਾਣੀ ਦੇ ਉੱਪਰ ਤੇ ਹੋਰ ਆ ਜਾਂਦਾ ਹੈ, ਸੁਆਂ ਦਾ ਪਾਣੀ ਆ ਜਾਂਦਾ, ਇਹ ਆ ਜਾਂਦਾ, ਤਾਂ ਆਹ ਜਿਹੜਾ ਬੰਨ੍ਹ ਆ ਘਰ, ਆਹ ਘਰ ਹੈ, ਇਹ ਘਰਾਂ ਨੂੰ ਖਤਰਾ ਹੈ ਤੇ ਇੱਥੇ ਇੱਥੇ ਤਾਂ ਹੀ ਪਾਣੀ ਟੁੱਟ ਸਕਦਾ, ਆ ਸਕਦਾ ਬੰਨ। ਬੰਨ ਤਾਂ ਅੱਧਾ ਟੁੱਟ ਚੁੱਕਾ ਹੈ, ਅੱਧਾ ਤਾਂ ਟੁੱਟੇ ਗਿਆ ਤੇ ਉਹ ਹੀ ਆ। ਤੇ ਹੁਣ ਜੇ ਪਾਣੀ ਲਗਾਤਾਰ ਰੈਗੂਲਰ ਚੱਲ ਜਾਂਦਾ ਪਾਣੀ ਤਾਂ ਉਹ ਟੁੱਟ ਜਾਂਦਾ, ਘਰਾਂ 'ਚ ਵੜ ਜਾਣਾ, ਪਿੰਡ ਦੇ ਵਿੱਚ ਚੱਲ ਜਾਣਾ ਪਾਣੀ ਨੇ।
ਅੱਗੇ ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਕਰੂੰਗਾ ਫਿਰ ਜਿੱਦਾਂ ਪਹਿਲਾਂ?
ਇਹ ਪਿੰਡ ਜਿੱਦਾਂ ਪਹਿਲਾਂ ਤਾਂ ਸਾਡੇ ਲੋਦੀਪੁਰ ਹੀ ਹੈ, ਕਾਫੀ ਵੱਡਾ ਪਿੰਡ ਹੈ, ਇਹ ਇਹਨੂੰ ਹੀ ਮਾਰ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਮਾਰੇ ਅੱਗੇ ਹਰੀਆਲਾ ਆ ਗਿਆ, ਗੱਜਬਰ, ਉਹ ਪਰੇ ਸਟੇਸ਼ਨ ਤਾਂ ਪਾਣੀ ਚੱਲ ਜਾਣਾ। ਮਾਰੇ ਜਿਹੜੇ ਅਲੱਗ ਅਲੱਗ ਪਰਲੇ ਪਾਸੇ ਜਿੰਨੇ ਵੀ ਪਿੰਡ ਆ ਉਹਨਾਂ ਨੂੰ ਸਾਰਿਆਂ ਨੂੰ ਮਾਰ ਕਰਦਾ ਸੀ ਸਾਰਿਆਂ ਨੂੰ।
ਹੁਣ ਤੁਸੀਂ ਮੰਗ ਕਰਦੇ ਵੀ ਜਿਹੜੀਆਂ ਬੋਰੀਆਂ ਲਾਈਆਂ ਜਾਵੇ, ਹੈ ਨਾ? ਮਿੱਟੀ।
ਬੋਰੀਆਂ ਤਾਂ ਚਲੋ ਉਹਨੇ ਲਿਆਂਦੀਆਂ, ਇਹ ਤਾਂ ਐਮਰਜੈਂਸੀ ਵਾਸਤੇ ਲੈਣੀ, ਇਹਨਾਂ ਦੇ ਨਾਲ ਪਾਣੀ ਨੇ ਰੁਕਣਾ ਥੋੜਾ ਹੈਗਾ। ਇਹ ਤਾਂ ਮੈਂ ਅੱਜ ਤੈਨੂੰ ਫਾਰਮੈਲਿਟੀ ਸਮਝਦੇ ਆ। ਇਹ ਤਾਂ ਬੰਨ ਜਿਹੜਾ ਨਾ ਚੌੜਾ ਹੋਵੇ, ਘੱਟੋ ਘੱਟ ਪੱਚੀ ਫੁੱਟ ਚੌੜਾ ਹੋਵੇ, ਥੱਲੇ ਪੂਰੀ ਪਿਚਿੰਗ ਕਰੀ ਹੋਵੇ ਤਾਂ ਗੱਲ ਬਣਨੀ ਹੈ। ਇਹ ਇਦਾਂ ਰਿਪੇਅਰ ਕਰਨ ਦੇ ਨਾਲ ਨਹੀਂ ਗੱਲ ਬਣਨੀ ਹੈ ਬਾਈ। ਇਹ ਤਾਂ ਪ੍ਰੋਪਰ ਜਿਹੜਾ ਨਾ ਪਰੇ ਤਾਂ ਐਨ ਚੈਨਲ, ਓਨਲੀ ਚੈਨਲ ਬਣਨੇ ਲੱਗੇ, ਪਿਚਿੰਗ ਲੱਗੇ, ਥੱਲੇ ਗਰਾਊਂਡ ਹੋਵੇ ਤਾਂ ਇਹ ਖੜ ਸਕਦਾ ਪਾਣੀ। ਕਿਉਂਕਿ ਇੱਥੇ ਪਹਿਲਾਂ ਖਰਚਾ ਬਹੁਤ ਹੋ ਚੁੱਕਾ, ਜਿੰਨਾ ਖਰਚਾ ਹੋਇਆ ਉਹਨੇ ਦੀ ਉਹਨੇ ਦਾ ਕੰਮ ਹੋਇਆ ਨਹੀਂ ਹੈ। ਮੈਂ ਤਾਂ ਕਹਿੰਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ, ਚਾਰ ਪੰਜ ਕਰੋੜ ਰੁਪਈਆ ਤਾਂ ਬਹੁਤ ਹੁੰਦਾ। ਤੇ ਹੁਣ ਤਾਂ ਬੰਦਿਆਂ ਨੂੰ ਤਾਂ ਟੈਨਸ਼ਨ ਹੈਗੀ ਆ।
ਕੀ ਨਾਮ ਹੈ ਜੀ ਆਪਣਾ ਤੇ ਕਿਹੜਾ ਪਾਸਾ ਹੈ ਲੋਦੀਪੁਰ,
ਸੋਹਣ ਸਿੰਘ ਹੈ ਜੀ। ਇਹ ਲੋਧੀ ਭਰਿਆ ਜੀ ਹੈ ਬੰਨ ਇਹ ਟੁੱਟ ਟੁੱਟਦਾ ਇੱਥੋਂ ਬੰਨ।
ਤੇ ਹੁਣ ਕਿੱਦਾਂ ਦੇ ਹਾਲਾਤ ਹੈ?
ਹੁਣ ਦੇਖ ਲਓ ਤੁਸੀਂ ਆਪ ਹੀ ਦੇਖੋ, ਆਹ ਬੋਰੀਆਂ ਰੱਖੀਆਂ ਮੈਂ, ਆਹ ਬੋਰੀਆਂ ਸੁੱਟ ਜਾਂਦੇ ਆ, ਬੰਨ ਲੱਗਦਾ ਹੈ ਨਹੀਂ ਹੈ। ਪਰ ਜੇ ਸਾਲ ਕੁ ਬਾਅਦ ਆ ਕੇ ਕੀੜਾ ਮਾਰ ਜਾਂਦੇ ਆ ਕੇ।
ਹੁਣ ਕਿੰਨਾ ਕੁ ਜਿਹੜੇ ਨਾਜ਼ੁਕ ਹਾਲਾਤ ਹੈ ਬੰਨ੍ਹ ਦੇ ਜੀ?
ਇਸ ਟਾਈਮ ਬੁਰਾ ਹੀ ਹਾਲ ਹੈ ਬੰਨ ਦਾ, ਦੇਖੋ ਜੀ ਜਾ ਕੇ ਤੁਸੀਂ, ਬਹੁਤ ਬੁਰਾ ਹਾਲ ਹੈ ਬੰਨ ਦਾ।
ਕਿੰਨੀ ਕੁ ਦੂਰ ਘਰ ਹੈ ਤੇ ਬੰਨ੍ਹ ਤੋਂ?
ਬੰਨ ਨਾਲ ਹੀ ਬਿਲਕੁਲ ਘਰ ਨਾਲ ਹੀ ਹੈ, ਦੇਖੋ ਜੀ ਤੁਸੀਂ ਦੇਖ ਲਓ।
ਤੁਸੀਂ ਤੋਂ ਤੁਸੀਂ ਮੰਗ ਕਰਦੇ ਵੀ ਜਿਹੜੀਆਂ ਬੋਰੀਆਂ ਇਹ ਲਾਈਆਂ ਜਾਵੇ, ਹੈ ਨਾ,
ਤੇ ਬੰਨ ਪੱਕਾ ਪੱਥਰ ਲੱਗਣਾ ਚਾਹੀਦਾ ਜੀ।
ਕਰੇਟ ਵੱਲ ਲੱਗਣੀ ਚਾਹੀਦੀ।
ਹਾਂ ਜੀ, ਹਾਂ ਜੀ, ਕਰੇਟ ਬੰਨ ਪੱਥਰ ਲੱਗਣਾ ਚਾਹੀਦਾ ਜੀ।
ਭਾਜੀ, ਕੀ ਨਾਮ ਹੈ ਜੀ ਆਪਣਾ
ਸਰਜੀਤ ਸਿੰਘ ਜੀ।
ਤੇ ਕਿੰਨੇ ਕੁ ਜਿਹੜੇ ਨਾਜ਼ੁਕ ਹਾਲਾਤ ਹੈ ਬੰਨ੍ਹ ਦੇ ਅੱਗੇ?
ਨਾਜ਼ੁਕ ਹਾਲਾਤ ਬਹੁਤ ਜ਼ਿਆਦਾ ਹੈ ਜੀ। ਬੰਨ ਪਾਣੀ ਦਾ ਐਨ ਬੰਨ ਦੇ ਨਾਲ ਵੱਜਿਆ ਕਰਦਾ ਜਾ ਕੇ।
ਘਰਾਂ ਨੂੰ ਕਿੰਨਾ ਕੁ ਨੁਕਸਾਨ ਹੋਊਗਾ ਜੇ ਸੁਆਂ ਆ ਜਾਂਦੀ ਜਾਂ ਡੈਮ ਵੱਲੋਂ ਹੋਰ ਛੱਡ?
ਜੇ ਸੁਆਂ ਦਾ ਪਾਣੀ ਆ ਗਿਆ ਫਿਰ ਤਾਂ ਬਹੁਤ ਨੁਕਸਾਨ ਹੈ ਜੀ। ਬੰਨ ਟੁੱਟ ਜਾਣਾ ਜਦ ਹੀ ਇਹ ਬੋਰੀਆਂ ਜਿਹੜੀਆਂ ਪਾਈਆਂ।
ਕੀ ਕਿੰਨੀ ਕੁ ਦੂਰ ਘਰ ਹੈ ਜੀ?
ਘਰ ਨਾਲ ਹੈ ਜੀ ਬੰਨ ਦੇ ਐਨ ਬਿਲਕੁਲ, ਆ ਦੇਖੋ ਘਰ।
ਤੇ ਜਦੋਂ ਪਹਿਲਾਂ ਵੀ ਹੈ ਨਾ ਉੱਨੀ ਚ ਜਾਂ ਪਹਿਲਾਂ ਵੀ ਜਿਹੜਾ ਇੱਥੋਂ ਬੰਨ੍ਹ ਟੁੱਟਦਾ ਤਾਂ ਕਿੰਨੇ ਕੁ ਪਿੰਡਾਂ 'ਚ ਅੱਗੇ ਚੱਲ ਜਾਂਦਾ ਸੀਗਾ ਜੀ?
ਇਹ ਸਾਰੇ ਪਿੰਡ 'ਚ ਘੁੰਮ ਜਾਂਦਾ, ਲੋਦੀਪੁਰ ਸਾਰੇ ਇੱਧਰ।
ਅ- ਅੱਗੇ ਵੀ ਮਾਰ ਕਰਦਾ ਹੈ ਨਾ।
ਇੱਧਰ ਹਰੀ ਹਰੀਵਾਲ, ਬੱਲੋਵਾਲ ਸਭ ਪਾਸੇ ਘੁੰਮ ਜਾਂਦਾ।
ਇਹ ਕਦੋਂ ਦੀਆਂ ਬੋਰੀਆਂ ਛਿੱਟੀਆਂ ਹੋਈਆਂ ਜੀ?
ਇਹ ਬੋਰੀਆਂ ਕੱਲ੍ਹ ਦੇ ਸਿੱਟੇ ਹੋਏ ਨੇ।
ਲਾਣ ਨਹੀਂ ਆਏ ਹੈ ਨਾ ਜੀ ਅਜੇ?
ਇਹਦਾ ਲਾਣ ਨਹੀਂ ਆਇਆ ਕੋਈ।